22-23 ਦਿਨਾਂ ਤੋਂ ਪੰਜਾਬ ਦੇ ਵਿੱਚ ਸਰਗਰਮ ਰਿਹਾ ਹੈਗਾ ਕਰਨਲ ਬਾਠ ਵਾਲਾ ਮਸਲਾ। ਹਾਈ ਕੋਰਟ ਦੇ ਵਿੱਚ ਤਰੀਕ ਅੱਜ ਹੁੰਦੀ, ਅੱਜ ਫੈਸਲਾ ਆਉਂਦਾ ਹੈ। ਜਿਹੜਾ ਹਾਈ ਕੋਰਟ ਦਾ ਫੈਸਲਾ ਇਹ ਹੁੰਦਾ ਹੈ ਵੀ ਜਿਹੜੀ ਚੰਡੀਗੜ੍ਹ ਦੀ ਪੁਲਿਸ ਹੈ, ਹੁਣ ਜਿਹੜੇ ਸਾਰੇ ਮਾਮਲੇ ਦੀ ਜਾਂਚ ਉਹ ਕਰੇ। ਪਰਿਵਾਰ ਲਗਾਤਾਰ ਸੀਬੀਆਈ ਦੀ ਜਾਂਚ ਦੀ ਮੰਗ ਤੇ ਅੜਿਆ ਹੋਇਆ ਸੀ, ਪਰ ਪਰਿਵਾਰ ਨੇ ਵੀ ਇਸ ਮਸਲੇ ਤੇ ਹਾਮੀ ਭਰ ਦਿੱਤੀ, ਚੰਡੀਗੜ੍ਹ ਪੁਲਿਸ ਤੋਂ ਜਾਂਚ ਸਾਡੀ ਕਰਵਾ ਲਓ। ਇਹ ਜਿਹੜਾ ਫੈਸਲਾ ਆਇਆ ਹੈ, ਇਹ ਪਰਿਵਾਰ ਵਾਸਤੇ ਰਾਹਤ ਦੀ ਸਾਂਸ ਹੈ ਜਾਂ ਜੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਸੁੱਖ ਦਾ ਸਾਹ ਲਿਆ ਹੋਊਗਾ ਵੀ ਚਲੋ ਸੀਬੀਆਈ ਤੱਕ ਮਾਮਲਾ ਨਹੀਂ ਗਿਆ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਇੱਕ ਤਾਂ ਕਾਫੀ ਲੰਮੇ ਸਮੇਂ ਤੋਂ ਕੇਸ ਚੱਲਦਾ ਸੀ। ਇਹ ਵੈਸੇ ਹਾਈ ਕੋਰਟ ਤੱਕ ਤੇ ਗੱਲ ਪਹੁੰਚਣੀ ਨਹੀਂ ਸੀ। ਅਗਰ ਪਟਿਆਲਾ ਪੁਲਿਸ ਜਾਂ ਪੰਜਾਬ ਸਰਕਾਰ ਇਹਨੂੰ ਪਹਿਲੇ ਦਿਨ ਹੀ ਨਿਪਟਾ ਸਕਦੀ ਸੀ, ਕਿਉਂਕਿ ਜਦ ਉਹਨਾਂ ਨੇ ਗਲਤੀ ਮੰਨ ਲਈ ਸੀ ਸੰਬੰਧਿਤ ਪੁਲਿਸ ਅਫਸਰਾਂ ਨੇ, ਥਾਣੇਦਾਰਾਂ ਨੇ, ਉਦੋਂ ਹੀ ਪਟਿਆਲਾ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ ਜਾਂ ਹੋਰਾਂ ਨੂੰ ਵੀ ਚਾਹੀਦਾ ਸੀ ਉਹਨਾਂ ਨੂੰ ਸਸਪੈਂਡ ਕਰ ਦਿੰਦੇ, ਜ਼ਿਲ੍ਹੇ ਚੋਂ ਬਾਹਰ ਕੱਢ ਦਿੰਦੇ ਹੈਗੇ, ਮੁਕੱਦਮਾ ਦਰਜ ਕਰ ਦਿੰਦੇ ਤੇ ਮਾਮਲਾ ਠੰਡਾ ਹੋ ਜਾਣਾ। ਉਹਨਾਂ ਨੇ ਆਪਣੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਜਦ ਉਹਨਾਂ ਨੇ ਆਫੈਂਸ ਕਬੂਲ ਹੀ ਕਰ ਲਿਆ, ਕਿਉਂਕਿ ਉਹ ਜਿਹੜੀ ਵੀਡੀਓ ਬਾਅਦ ਚ ਵਾਇਰਲ ਹੋਈ ਕਿ ਭੈਣ ਜੀ ਸਾਡੇ ਕੋਲ ਗਲਤੀ, ਸਾਨੂੰ ਮਾਫੀ ਦੇ ਦਿਓ, ਉਹ ਆਪਣੇ ਆਪ 'ਚ ਇੱਕ ਜੁਰਮ ਸੀ ਨਾ, ਉਹ ਉਦੋਂ ਹੀ ਨਿਬੇੜਿਆ ਜਾ ਸਕਦਾ ਸੀ, ਲੇਕਿਨ ਉਹਨਾਂ ਨੇ ਨਹੀਂ ਨਿਬੇੜਿਆ। ਗੱਲ ਹਾਈ ਕੋਰਟ ਤੱਕ ਪਹੁੰਚ ਗਈ, ਪੰਜਾਬ ਦੀ ਵਿਧਾਨ ਸਭਾ ਤੋਂ ਲੈ ਕੇ ਪਾਰਲੀਮੈਂਟ ਤੱਕ ਮੁੱਦਾ ਉੱਠਿਆ। ਫਿਰ ਮੁੱਖ ਮੰਤਰੀ bhagwant mann ਸਾਹਿਬ ਮਿਲੇ, ਉਹਨਾਂ ਨੇ ਵੀ, ਪਰਿਵਾਰ ਨੇ ਕਿਹਾ ਕਿ ਸਾਨੂੰ ਉੱਥੋਂ ਇਨਸਾਫ ਨਹੀਂ ਮਿਲਿਆ, ਧੋਖਾ ਹੋਇਆ। ਹੁਣ ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੇ 2 ਦਿਨ ਪਹਿਲਾਂ ਇਸ ਮਸਲੇ ਦੀ ਜਿਹੜੀ ਸੁਣਵਾਈ ਹੋਈ ਹੈ, ਦੋ ਹੀਅਰਿੰਗ ਹੈ, ਉਹ ਜਸਟਿਸ ਜਿਹੜੇ ਸਾਹਿਬ ਬਦਲ ਕੇ ਅੱਜ ਨਵੇਂ ਜੱਜ ਕੋਲ ਚਲਾ ਗਿਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਹੁਣ ਚਲੋ ਪੀੜਤ ਪਰਿਵਾਰ ਨੂੰ, ਕਰਨਲ ਬਾਠ ਨੂੰ ਜਾਂ ਮਿਸਿਸ ਕਰਨਲ ਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਸੀ, ਪੰਜਾਬ ਸਰਕਾਰ ਤੇ ਭਰੋਸਾ ਨਹੀਂ। ਪੰਜਾਬ ਸਰਕਾਰ ਤੇ ਭਰੋਸਾ ਸੀ, ਭਰੋਸਾ ਉਹਨਾਂ ਦਾ ਟੁੱਟ ਗਿਆ ਜਿੱਦਣ 6 ਵਜੇ ਦਾ ਟਾਈਮ ਦਿੱਤਾ ਸੀ, ਉਸ ਤੋਂ ਬਾਅਦ ਸਰਕਾਰ ਨੇ ਕੁਝ ਕਾਰਵਾਈ ਨਹੀਂ ਕੀਤੀ ਹੈਗੀ। ਹੁਣ ਕਿਉਂਕਿ ਉਹ ਕਹਿੰਦੇ ਸਾਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਆ, ਹਾਲਾਂਕਿ ਐਸਆਈਟੀ ਵੀ ਬਣਾ ਦਿੱਤੀ ਸੀ। ਪਹਿਲਾਂ ਐਸਆਈਟੀ ਐਸਪੀਐਸ ਪਰਮਾਰ ਸਾਹਿਬ ਸੀ, ਉਹਨਾਂ ਨੂੰ ਪੰਜਾਬ ਸਰਕਾਰ ਨੇ ਵਿਜੀਲੈਂਸ ਬਿਊਰੋ ਦਾ ਚੀਫ ਲਗਾ ਦਿੱਤਾ, ਫਿਰ ਏਡੀਜੀਪੀ ਰੈਂਕ ਦੇ ਅਧਿਕਾਰੀ ਏਐਸ ਰਾਏ ਸਾਹਿਬ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈਗੀ। ਉਹ ਹੁਣ ਆਟੋਮੈਟਿਕ ਹੀ ਜਿਹੜੀ ਹੈ ਡਿਫੰਕ ਹੋ ਗਈ ਆ, ਰੱਦ ਹੋ ਗਿਆ, ਕਿਉਂਕਿ ਹਾਈ ਕੋਰਟ ਨੇ ਕਹਿ ਦਿੱਤਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਜਾਂਚ ਕਰੂਗੀ। ਹੁਣ ਚੰਡੀਗੜ੍ਹ ਪੁਲਿਸ ਦੇ ਡੀਜੀਪੀ ਨੂੰ 3 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਐਸਆਈਟੀ ਬਣਾਓ, ਉਹਦੇ 'ਚ ਪੰਜਾਬ ਪੁਲਿਸ ਦੇ ਜਿਹੜੇ ਆਫੀਸਰ ਨਹੀਂ ਹੋਣੇ ਚਾਹੀਦੇ, ਕਿਉਂਕਿ ਪੰਜਾਬ ਪੁਲਿਸ, ਪੰਜਾਬ ਕਾਡਰ ਦੇ ਚੰਡੀਗੜ੍ਹ ਪੁਲਿਸ ਦੇ ਵਿੱਚ ਆਫੀਸਰ ਆਉਂਦੇ ਹੈਗੇ ਨੇ। ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਨਹੀਂ ਹੋਗਾ, ਕਿਉਂਕਿ ਹੋ ਸਕਦਾ ਕਿ ਉਹਨਾਂ ਨੂੰ ਇਹ ਵੀ ਨਾ ਖਦਸ਼ੇ ਹੋਣ। ਇਸ ਕਰਕੇ ਹੁਣ ਇੱਥੇ ਜਿਹੜੇ ਯੂਟੀ ਕਾਡਰ ਦੇ ਆਫੀਸਰ ਨੇ, ਡੀਆਈਜੀ ਰੈਂਕ ਦੇ ਜਾਂ ਐਸਪੀ ਰੈਂਕ ਦੇ, ਉਹ ਕਰਨਗੇ। ਹੁਣ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਤੇ ਚੰਡੀਗੜ੍ਹ ਦੇ ਡੀਜੀਪੀ ਜਿਹੜੇ ਇਸ ਟਾਈਮ ਕਾਰਜਕਾਰੀ ਤੌਰ ਤੇ ਲਾਏ ਗਏ ਨੇ, ਉਹ ਦੇਖਣਗੇ ਕਿ ਕਿਹੜੇ ਕਿਹੜੇ ਪੁਲਿਸ ਅਫਸਰ ਨੂੰ ਇਹ ਐਸਆਈਟੀ ਬਣਾਉਣੀ, 3 ਮੈਂਬਰੀ ਬਣਾਉਣੀ ਜਾਂ 5 ਮੈਂਬਰੀ ਬਣਾਉਣੀ। ਪਰ ਨਾਲ ਹੀ ਹਾਈ ਕੋਰਟ ਨੇ ਕਿਹਾ ਕਿ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਨੂੰ ਸਹਿਯੋਗ ਦੇਣਾ ਪਊਗਾ। ਹੁਣ ਇਹ 3 ਦਿਨਾਂ ਦੇ ਵਿੱਚ ਵਿੱਚ ਨਵੀਂ SIT ਬਣ ਜੂਗੀ। ਇਹ ਜਿਹੜੀ SIT ਆ, ਇਹ ਪਟਿਆਲੇ ਵੀ ਜਾਊਗੀ, ਇਹ ਜਿਹੜਾ ਸੀਨ ਕ੍ਰੀਏਟ ਵੀ ਕਰਨਗੇ। ਫਿਰ ਉਸ ਤੋਂ ਬਾਅਦ ਪੀੜਤ ਪਰਿਵਾਰ ਇੱਥੇ ਆਪਣੀ ਸਟੇਟਮੈਂਟ ਰਿਕਾਰਡ ਕਰਾਊਗਾ। ਹਾਲਾਂਕਿ ਕਾਨੂੰਨ ਇਹ ਕਹਿੰਦਾ ਹੈਗਾ ਕਿ ਜੇ ਤੁਸੀਂ ਜਾਂ ਕਿਸੇ ਨੇ ਵੀ ਸ਼ਿਕਾਇਤ ਦਿੱਤੀ ਹੈਗੀ ਆ, ਉਹ ਆਪਣੇ ਆਪ 'ਚ ਹੀ ਗਵਾਹੀ ਮੰਨੀ ਜਾਂਦੀ ਹੈਗੀ ਆ। ਹੁਣ ਕਰਨਲ ਜਿਹੜੇ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦੇ ਬੇਟੇ ਨੇ, ਉਹ ਆ ਕੇ ਇੱਥੇ ਗਵਾਹੀ ਦਿੰਦੇ ਨੇ ਜਾਂ ਉਹ ਆਪਣੀ ਸ਼ਿਕਾਇਤ ਨੂੰ ਕਹਿਣਗੇ ਕਿ ਤੁਸੀਂ ਇਸ ਨੂੰ ਮੇਰੀ ਸਟੇਟਮੈਂਟ ਸਮਝ ਲਓ, ਉਹ ਹੋ ਜਾਊਗਾ, ਜਾਂ ਉਹ ਪਰਸਨਲ ਤੌਰ ਤੇ ਵੀ ਆ ਸਕਦੇ। ਫਿਰ ਉਸ ਤੋਂ ਬਾਅਦ ਜਿਹੜੇ 12 ਜਾਣੇ ਨੇ ਪੁਲਿਸ ਆਫੀਸਰ ਤੇ ਸਿਪਾਹੀ, ਉਹ ਆਉਣਗੇ, ਫਿਰ ਢਾਬੇ ਵਾਲਾ ਵੀ ਆਊਗਾ, ਫਿਰ ਜਿਹੜਾ ਇੱਕ ਆਟੋ ਰਿਕਸ਼ੇ ਵਾਲਾ ਸੀ ਉਹ ਵੀ, ਉਹਨੂੰ ਵੀ ਪੁਲਿਸ ਲੱਭੂਗੀ, ਉਹਦੀ ਵੀਡੀਓ ਤੇ ਆ ਹੀ ਗਈ, ਉਹ ਵੀ ਇੱਕ ਸਟੇਟਮੈਂਟ ਮੰਨੀ ਜਾ ਸਕਦੀ ਹੈ ਕਿ ਉਹ ਬਾਅਦ ਸ਼ਾਇਦ ਉਹ ਡਰ ਗਿਆ ਹੋਵੇ। ਹੁਣ ਇਹ ਜਿਹੜਾ ਕਿ ਪੀੜਤ ਪਰਿਵਾਰ ਜਿਹੜਾ ਕਰਨਲ ਬਾਠ, ਉਹਨਾਂ ਨੇ ਕਿਹਾ ਕਿ ਸਾਨੂੰ ਹੁਣ ਭਰੋਸਾ, ਉਹ ਨਾਲ ਇਹ ਵੀ ਕਹਿ ਗਏ ਨੇ ਕਿ ਜੇ ਸਾਨੂੰ ਨਾ ਇਨਸਾਫ ਮਿਲਿਆ ਤੇ ਅਸੀਂ ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਹੁਣ ਸਵਾਲ ਹੈ ਕਿ 4 ਮਹੀਨੇ ਦਾ ਸਮਾਂ ਦੇ ਦਿੱਤਾ ਗਿਆ ਅਦਾਲਤ ਵੱਲੋਂ। ਹੁਣ ਕਿਉਂਕਿ ਅਦਾਲਤ ਤੇ ਆਪਾਂ ਟਿੱਪਣੀ ਤੇ ਨਹੀਂ ਕਰ ਸਕਦੇ ਹੈਗੇ, ਪਰ 4 ਮਹੀਨੇ ਦਾ ਜਿਹੜਾ ਸਮਾਂ ਉਹ ਕਾਫੀ ਲੰਮਾ ਸਮਾਂ ਹੈਗਾ ਨਾ, ਕਿਉਂਕਿ ਇਹ ਤਾਂ ਸਾਹਮਣੇ ਮਸਲਾ ਹੈ। ਚਲੋ ਫਿਰ ਵੀ ਦੇਖਦੇ ਕਿ 4 ਮਹੀਨੇ ਤੱਕ ਕੀ ਕੁਝ ਨਿਬੜਦਾ ਹੈਗਾ। ਔਰ ਇਹ ਮਸਲਾ ਕਾਫੀ ਪੰਜਾਬ ਪੁਲਿਸ ਦੀ ਜਾਂ ਪਟਿਆਲਾ ਪੁਲਿਸ ਦੀ ਲਾਪਰਵਾਹੀ ਲਾ ਲਓ ਜਾਂ ਗਲਤੀ ਲਾ ਲਓ ਜਾਂ ਨਾਕਾਮੀ ਲਾ ਲਓ, ਉਹਦੇ ਚੱਕਰ ਦੇ ਵਿੱਚ ਇਹ ਮਸਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ। ਹਾਲਾਂਕਿ ਜਦੋਂ ਪਿਛਲੇ ਜੱਜ ਸਾਹਿਬ ਸਨ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਤੁਸੀਂ CBI ਤੋਂ ਕਿਉਂ ਡਰਦੇ ਹੈਗੇ ਨੇ, CBI ਨੂੰ ਵੀ ਦਿੱਤਾ ਜਾ ਸਕਦਾ ਹੈਗਾ ਨਾ, ਕਿਉਂਕਿ ਪੁਲਿਸ ਦਾ ਉਹਦੇ 'ਚ ਝੂਠ ਫੜਿਆ ਗਿਆ ਸੀ। ਕਿਉਂਕਿ ਇੱਕ ਤਾਂ ਇਹਨਾਂ ਨੇ ਮੁਕੱਦਮਾ ਲੇਟ ਕੀਤਾ, ਫਿਰ ਉਹ ਇਹ ਕਹਿੰਦੇ ਕਿ ਸਾਡੇ ਬੰਦੇ ਵੀ ਕੁੱਟੇ ਗਏ ਨੇ, ਫਿਰ ਉਹ ਕਹਿੰਦੇ ਜੇ ਕੁੱਟੇ ਤੁਸੀਂ MLR ਕਿਉਂ ਨਹੀਂ ਕਟਵਾਈ ਹੈ ਨਾ, ਮੈਡੀਕਲ ਨਹੀਂ ਕਰਵਾਇਆ। ਔਰ ਇੱਕ ਇਹਨਾਂ ਚੋਂ ਜਿਹੜੇ ਕਥਿਤ ਦੋਸ਼ੀ ਮੰਨੇ ਜਾ ਰਹੇ ਨੇ ਅਧਿਕਾਰੀ, ਉਹਨਾਂ ਚੋਂ ਇੱਕ ਇੰਸਪੈਕਟਰ ਰੋਣੀ ਸਿੰਘ, ਉਹ ਤੇ ਹਾਈ ਕੋਰਟ ਤੋਂ ਲੈ ਗਿਆ ਗ੍ਰਿਫਤਾਰੀ ਲੈ ਕੇ ਨਾ, ਹਨਾ, ਉਹਨੂੰ ਇਹ ਹੋ ਗਿਆ ਮੇਰੀ ਸ਼ਾਇਦ ਗ੍ਰਿਫਤਾਰੀ ਨਾ ਹੋ ਜੇ, ਹਨਾ, ਕਹਿੰਦੇ ਨਾ ਚੋਰ ਦੀ ਦਾੜ੍ਹੀ ਦੇ ਵਿੱਚ ਤਿਣਕਾ, ਇਹ ਵੀ ਇੱਕ ਸਵਾਲ ਆ।
ਜ਼ਮਾਨਤ ਲਏ।
ਲੇਕਿਨ ਇਹ ਜਿਹੜਾ ਮਸਲਾ ਬਹੁਤ ਸੀਰੀਅਸ ਆ। ਇਹ ਪੰਜਾਬ ਸਰਕਾਰ ਨੇ ਪਤਾ ਨਹੀਂ ਕਿਹੜੇ ਕੰਮਾਂ 'ਚ ਬਿਜ਼ੀ ਰਹੀ ਹੈਗੀ ਜਾਂ ਪਟਿਆਲਾ ਪੁਲਿਸ ਕਿਹੜੇ ਕੰਮਾਂ 'ਚ। ਇਹਦੇ ਨਾਲ ਇੱਕ ਕਰਨਲ ਰੈਂਕ ਦੀ ਤੋਹੀਨ ਨਹੀਂ ਹੋਈ, ਇਹ ਪੰਜਾਬ ਦੀ ਵੀ ਤੋਹੀਨ ਹੋਈ ਆ, ਭਾਰਤ ਦੀ ਵੀ ਤੋਹੀਨ ਹੋਈ ਆ ਤੇ ਇੰਡੀਅਨ ਆਰਮੀ ਦੀ ਵੀ ਤੋਹੀਨ ਹੋਈ ਆ। ਕਿਉਂ? ਸਾਨੂੰ ਇੰਡੀਅਨ ਆਰਮੀ ਤੇ ਫਖਰ ਆ, ਸਾਨੂੰ ਪੈਰਾਮਿਲਟਰੀ ਫੋਰਸ ਤੇ ਫਖਰ ਆ, ਜਿਹਦੇ ਕਰਕੇ ਭਾਰਤ ਮਹਿਫੂਜ਼ ਆ। ਔਰ ਇਹਦੇ ਨਾਲ ਅਸੀਂ ਸਾਡੇ ਗਵਾਂਢੀ ਮੁਲਕ ਕਿਹੜੇ ਨੇ? ਪਾਕਿਸਤਾਨ, ਚਾਈਨਾ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ ਹੈ, ਭੂਟਾਨ। ਤੇ ਸਾਡੇ ਤੇ ਚਾਈਨਾ ਦੇ ਨਾਲ ਰੋਜ਼ ਹੀ ਕਿਹੜਾ ਜਿਹੜੇ ਬਾਰਡਰ ਤੇ ਆ ਅਰੁਣਾਚਲ ਪ੍ਰਦੇਸ਼ ਵਾਲੀ ਜਾਂ ਬੰਗਾਲ, ਸਾਡੇ ਰੋਜ਼ ਹੀ ਉੱਥੇ ਕਈ ਸਾਡੇ ਬਾਰਡਰ ਇਦਾਂ ਦੇ ਹੈਗੇ ਨੇ ਜਿੱਥੇ ਤੁਸੀਂ ਗੋਲੀ ਨਹੀਂ ਚਲਾ ਸਕਦੇ, ਧੱਕਾ ਮੁੱਕੀ ਕਰ ਸਕਦੇ ਹੈਗੇ। ਚਾਈਨਾ, ਖਾਸ ਕਰਕੇ ਚਾਈਨਾ ਵਾਲੇ ਸਾਡੇ ਮੁੰਡੇ ਤੇ ਰੋਜ਼ ਲੜਦੇ ਨੇ, ਇੱਕ ਦੂਜੇ ਘਸੁੰਨ ਮਾਰਦੇ ਨੇ, ਫਿਜ਼ੀਕਲ ਤੌਰ ਤੇ ਉੱਥੇ ਲੜਾਈ ਦੇ। ਉਹ ਕੀ ਕਹਿੰਦੇ ਹੋਣਗੇ ਵੀ ਸਾਡੇ ਨਾਲ ਤੁਸੀਂ ਪੰਗੇ ਲਈ ਫਿਰਦੇ ਹੋ ਤੇ ਤੁਹਾਡਾ ਉੱਥੇ ਕਰਨਲ ਕੁੱਟ ਸੁੱਟਿਆ ਗਿਆ। ਇਹ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਇੰਡੀਅਨ ਆਰਮੀ ਦੀ ਤੋਹੀਨ ਕਰਵਾਈ ਹੈਗੀ ਹੈ। ਹਾਲਾਂਕਿ ਇੱਕ ਲੜਾਈ, ਇੱਕ ਸਟਰੀਟ ਲੜਾਈ ਆ, 23, 24, 25 ਬਣ ਸਕਦੀ ਸੀ ਨਾ, ਪਰ ਪੰਜਾਬ ਪੁਲਿਸ ਨੇ ਇਹਨੂੰ ਬਹੁਤ ਵੱਡਾ ਇਸ਼ੂ ਬਣਾ ਦਿੱਤਾ ਹੈਗਾ। ਕਿਉਂਕਿ ਸਾਡੇ ਤੇ ਜਾਣਕਾਰੀ ਵੀ ਦੱਸਦੇ ਨੇ ਕਿ ਜਿਹੜੇ ਆਪਣੇ ਇੰਡੀਅਨ ਆਰਮੀ ਦੇ ਜਰਨਲ ਨੇ, ਚੀਫ ਨੇ ਵੱਡੇ, ਉਹ ਪਿੱਛੇ ਜੇ ਇਹਨਾਂ ਦਿਨਾਂ ਦੇ ਵਿੱਚ ਹੀ ਉੜੀਸਾ ਗਏ ਨੇ, ਉੱਥੇ ਇੱਕ ਟ੍ਰੇਨਿੰਗ ਸੈਂਟਰ ਆ। ਉੱਥੇ ਕੀ ਹੋਇਆ ਕਿ ਜਿਹੜੇ ਉੱਥੇ ਜਰਨੈਲ ਸੀ, ਉਹ ਇੱਕ ਨਾ ਇਕੱਠੇ ਹੁੰਦੇ ਨਾ, ਇੰਡੀਅਨ ਆਰਮੀ ਦਾ ਚੀਫ ਆਇਆ, ਉਹ ਉੱਥੇ ਉਹ ਆਪਣੇ ਆਰਮੀ ਜਰਨਲ ਦੇ ਨਾਲ ਲੜ ਪਏ ਵੀ ਪੰਜਾਬ 'ਚ ਹੋ ਕੀ ਰਿਹਾ ਹੈਗਾ, ਵੀ ਸਾਡਾ ਕਰਨਲ ਹੀ ਕੁੱਟ ਸੁੱਟਿਆ ਯਾਰ। ਉਹਨਾਂ ਨੇ ਕਹਿੰਦੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਸਾਡੇ ਵੱਲ ਕੀ ਦੇਖਦਾ ਸੀ ਜਿਹੜੇ ਉੱਥੋਂ ਦੇ ਜਿਹੜੇ ਮੁਖੀ ਸੀ, ਮਤਲਬ ਉਹਨਾਂ ਦਾ ਇਸ਼ਾਰਾ ਵੈਸਟਰਨ ਕਮਾਂਡ ਵੱਲ ਹੋ ਸਕਦਾ, ਉਹਨਾਂ ਦਾ ਇਸ਼ਾਰਾ ਪਟਿਆਲਾ ਕੰਟੋਨਮੈਂਟ ਏਰੀਆ, ਕਿ ਤੁਸੀਂ ਆਪ ਹੀ ਕੁਝ ਕਰਨਾ ਸੀ ਤੇ ਕਰ ਦਿੰਦੇ। ਇੰਡੀਆ ਦੇ ਵਿੱਚ ਅਜਿਹੀਆਂ 5-6 ਐਗਜ਼ਾਮਪਲਾਂ ਨੇ ਜਿਹੜੀਆਂ ਇੱਥੇ ਕਰਨੀਆਂ ਬਣਦੀਆਂ ਨੇ। ਇੱਕ ਬ੍ਰਿਗੇਡੀਅਰ ਕੇਐਸ ਕਾਹਲੋਂ ਸਾਹਿਬ ਨੇ ਸੁਣਾਈ ਆਰ ਬਾਈ ਵਰਲਡ ਤੇ, ਕਹਿੰਦੇ ਪਠਾਨਕੋਟ ਦੇ ਵਿੱਚ ਇੱਕ ਆਰਮੀ ਦਾ ਸਿਪਾਹੀ, ਉਹਦੀ ਘਰਵਾਲੀ ਨਾਲ ਰਹਿੰਦੀ ਸੀ। ਉਹ ਛੁੱਟੀ ਜਿੱਦਣ ਉਹਦੀ ਘਰਵਾਲੀ ਨੇ ਪੇਕੇ ਜਾਂ ਸਹੁਰੇ ਜਾਣਾ ਸੀ, ਫੌਜੀ ਕੋਲ ਵਿਚਾਰੇ ਕੋਲ ਕੀ ਹੁੰਦੀਆਂ ਰੰਮ ਦੀਆਂ ਬੋਤਲਾਂ ਹਨਾ, ਉਹ ਫੌਜੀ ਰੰਮ ਦੇ ਬੜੇ ਸ਼ੌਕੀਨ ਨੇ।
ਜੀ,
ਉਹਨੇ ਦੋ ਬੋਤਲਾਂ ਜਿਹੜੀਆਂ ਉਹਨੂੰ ਕੋਟੇ ਅਨੁਸਾਰ ਇੱਕ ਸਿਪਾਹੀ ਨੂੰ ਮਿਲਦੀਆਂ ਸੀ, ਉਹਨੇ ਕਿਹਾ ਘਰ ਲੈ ਜੀਂ, ਹਨਾ। ਗੁਰਦਾਸਪੁਰ ਜਾਂ ਉਦੋਂ ਗੁਰਦਾਸਪੁਰ ਜ਼ਿਲ੍ਹਾ ਸੀ, ਗੁਰਦਾਸਪੁਰ ਜ਼ਿਲ੍ਹੇ ਦੇ ਬੱਸ ਸਟੈਂਡ ਤੇ ਪੁਲਿਸ ਵਾਲਿਆਂ ਨੇ ਘੇਰ ਲਿਆ, ਸਿਪਾਹੀ ਨਾਲ ਬਹਿਸ ਹੋ ਗਈ ਤੇ ਉਹਨਾਂ ਨੇ ਫੌਜੀ ਕੁੱਟ ਸੁੱਟਿਆ। ਫੌਜੀ ਨੇ ਜਾ ਕੇ ਆਪਣੇ ਦੱਸਿਆ ਕਮਾਂਡਰ ਨੂੰ ਕਿ ਮੇਰੇ ਨਾਲ ਤੇ ਇਹ ਹੋਇਆ। ਉਹਨੇ ਦੋ ਕਹਿੰਦੇ ਵੱਡੇ ਟਰੱਕ ਜਿਹੜੇ ਫੌਜੀ ਨਹੀਂ ਜਾਂਦੇ ਹੁੰਦੇ, ਹੈਨਾ, ਉਹ ਕਹਿੰਦੇ ਜਿਹੜਾ ਵੀ ਰਾਹ 'ਚ ਪੁਲਿਸ ਵਾਲਾ ਹੈ ਨਾ, ਉਹਨੂੰ ਚੱਕ ਲਓ।
ਜੀ,
ਉਹਨਾਂ ਨੇ ਜਿੱਥੋਂ ਨਿਕਲੇ ਆਰਮੀ ਦੇ ਹੈੱਡਕੁਆਟਰ ਤੋਂ ਬੱਸ ਸਟੈਂਡ ਤੱਕ ਜਿੰਨੇ ਪੁਲਿਸ ਵਾਲੇ, ਉਹਨਾਂ ਸਾਰੇ 10-15 ਜਿਹੜੇ ਚੱਕ ਕੇ ਆਪਣੇ ਅੰਦਰ ਲੈ ਗਏ। ਸਰਦੀਆਂ ਦੇ ਦਿਨ ਸੀ, ਪੁੱਠੇ ਕਰ ਲਏ। ਬਾਅਦ ਜਦੋਂ ਐਸਐਸਪੀ ਗੁਰਦਾਸਪੁਰ ਨੂੰ ਪਤਾ ਲੱਗਾ, ਉਹਨੂੰ ਛਡਾਉਣ ਜਾਣਾ ਪੈਣਾ ਸੀ। ਪਹਿਲਾਂ ਤੇ ਆਰਮੀ ਵਾਲੇ ਨੂੰ 1.5 ਘੰਟਾ ਉਸ ਐਸਐਸਪੀ ਨੂੰ ਬਾਹਰ ਖੜ੍ਹਾ ਕੀਤਾ ਵੀ ਵੇਟ ਕਰ, ਅਜੇ ਸਾਹਿਬ ਮੀਟਿੰਗ 'ਚ ਆ, ਦਿੱਲੀ ਗੱਲਬਾਤ ਚੱਲ ਰਹੀ ਹੈਗੀ ਆ। ਫਿਰ ਅੰਦਰ 1.5 ਘੰਟਾ ਵੇਟ ਕਰਵਾਇਆ, ਫਿਰ ਮਾਫੀ ਮੰਗ ਕੇ ਆਏ। ਇਸ ਤਰ੍ਹਾਂ ਹੀ ਸੁਮੇਧ ਸੈਣੀ, ਜਿਹੜੇ ਆਪਣੇ ਆਪ ਨੂੰ ਬੜੇ ਧਾਕੜ ਆਈਪੀਐਸ ਮੰਨਦੇ ਹੈਗੇ ਨੇ ਜਾਂ ਪੁਲਿਸ ਮੰਨਦੀ ਹੈਗੀ ਆ, ਹਾਲਾਂਕਿ ਵਿਵਾਦਾਂ ਵਿੱਚ ਰਹੇ ਨੇ, ਉਹਨਾਂ ਨੇ ਇੱਥੇ ਆਰਮੀ ਦਾ ਇੱਕ ਕਰਨਲ ਕੁੱਟ ਸੁੱਟਿਆ, ਜੁਆਇੰਟ ਇਨਵੈਸਟੀਗੇਸ਼ਨ ਟੀਮ ਬਣ ਗਈ। ਉਹਨਾਂ ਨੇ ਨਾਲ ਇਹਨੂੰ ਚਾਰਜ ਸ਼ੀਟ ਕੀਤਾ, ਨਾਲ ਇਹਨੂੰ ਪੰਜਾਬ ਵਾਪਸ ਭੇਜ ਦਿੱਤਾ। ਮੇਰਠ ਦੇ ਵਿੱਚ ਕੀ ਹੋਇਆ? ਇੱਕ ਇਹਨਾਂ ਸਿਪਾਹੀ ਕੁੱਟ ਸੁੱਟਿਆ ਗਿਆ ਚੱਕ ਕੇ ਪੁਲਿਸ ਨੇ, ਫਿਰ ਸਾਰੇ ਸਿਪਾਹੀ ਰਗੜਾ ਦਿੱਤਾ। ਅੱਜ ਬ੍ਰਿਗੇਡੀਅਰ ਹਰਵੰਸ ਸਿੰਘ ਹੋਣਾਂ ਦਾ ਦਾ ਟ੍ਰਿਬਿਊਨ ਦੇ ਵਿੱਚ ਆਰਟੀਕਲ ਲੱਗਾ, ਉਹਨਾਂ ਨੇ ਕੋਟਾ ਰਾਜਸਥਾਨ ਦੀ ਗੱਲ ਕੀਤੀ, ਇੱਕ ਕੈਪਟਨ ਨੂੰ ਡੀਐਸਪੀ ਨੇ ਕੁੱਟ ਸੁੱਟਿਆ ਗਿਆ। ਉਹਨਾਂ ਨੇ ਫਿਰ ਇੰਡੀਅਨ ਆਰਮੀ ਦੇ ਚੀਫ ਨੇ ਫਿਰ ਪੀਐਮ ਆਫਿਸ ਤੋਂ ਫੋਨ ਕਰਕੇ ਉਹਨੂੰ ਡੀਐਸਪੀ ਨੂੰ ਚਾਰਜ ਸ਼ੀਟ ਕੀਤਾ, ਨਾਲੇ ਸਸਪੈਂਡ ਕੀਤਾ ਗਾ। ਪੌਂਟਾ ਸਾਹਿਬ ਵੀ ਇਦਾਂ ਇੱਕ ਕੈਪਟਨ ਕੁੱਟ ਸੁੱਟਿਆ ਸੀ ਆਰਮੀ ਦਾ। ਫਿਰ ਉਹਨਾਂ ਨੇ ਜੋ ਪਹਿਲਾਂ ਤਾਂ ਉਹ ਐਸਐਚਓ ਦੇ ਗਏ, ਐਸਐਚਓ ਨਾ ਮਿਲਿਆ, ਫਿਰ ਡੀਐਸਪੀ ਦੇ ਦਫ਼ਤਰ ਗਏ ਆਰਮੀ ਵਾਲੇ, ਡੀਐਸਪੀ ਦਾ ਨਹੀਂ ਮਿਲਿਆ ਗਾ। ਫਿਰ ਉਹਨੇ ਜਿਹੜੇ ਟੱਕਰੇ ਥਾਣੇ ਦੇ ਉਹ ਸਾਰੇ ਚੱਕ ਕੇ ਲੈ ਗਏ, ਦੋ ਟਰੱਕ ਭਰ ਕੇ ਲਿਆਂਦੇ, ਚੰਗਾ ਫਿਰ ਸੇਵਾ ਕੀਤੀ ਹੈਗੀ। ਫਿਰ ਐਸਐਸਪੀ ਕਵੇ ਕਿ ਧੱਕਾ ਹੋ ਗਿਆ, ਕਹਿੰਦੇ ਸਾਨੂੰ ਕੀ ਪਤਾ ਕੌਣ। ਜਿਵੇਂ ਪੁਲਿਸ ਵਾਲੇ ਤੁਹਾਨੂੰ ਯਾਦ ਹੈਗਾ ਜਦੋਂ ਇਹ ਧਰਨੇ ਚੱਲਦੇ ਨਾ, ਇਹ ਆਪਣੀਆਂ ਨੇਮ ਪਲੇਟਾਂ ਲਾ ਕੇ ਘਰ ਦਫ਼ਤਰਾਂ ਛੱਡ ਆਉਂਦੇ ਹੈਗੇ ਵੀ ਪਤਾ ਨਾ ਲੱਗੇ। ਆਰਮੀ ਵਾਲੇ ਵੀ ਫਿਰ ਇਦਾਂ ਹੀ ਕਰਦੇ ਹੈਗੇ ਨੇ। ਹੁਣ ਜਿਹੜਾ ਉੜੀਸਾ ਦੇ ਵਿੱਚ ਰੌਲਾ ਪਿਆ ਨਾ, ਉਹਨਾਂ ਦਾ ਇਸ਼ਾਰਾ ਹੀ ਵੀ ਕਿਸੇ ਵੇਲੇ ਖੁਦ ਐਕਸ਼ਨ ਕਰਨੇ ਪੈਂਦੇ ਨੇ। ਇਹ ਤੇ ਅਗਰ ਕਿਤੇ ਇੱਥੇ ਚੰਡੀ ਮੰਦਰ ਜਾਂ ਪਟਿਆਲੇ ਜੇ ਕੋਈ ਜੱਟ ਜਾਂ ਜਾਟ ਹੁੰਦਾ ਜਾਂ ਰਾਜਪੂਤ ਹੁੰਦਾ ਤੇ ਫਿਰ ਪਟਿਆਲੇ ਵਾਲੇ ਸਾਰੇ ਐਸਐਚਓ ਚੁੱਕੇ ਜਾਣੇ ਹੈਗੇ ਸੀ। ਹੁਣ ਵੱਧ ਤੋਂ ਵੱਧ 23, 24, 25 ਆ, ਇਨਵੈਸਟੀਗੇਸ਼ਨ ਟੀਮ ਚੱਲ ਰਹੀ ਹੈ, ਉਹਦੇ 'ਚ ਕੀ ਕਹਿਣਗੇ ਵੀ ਇਹਨਾਂ ਨੂੰ ਪਬਲਿਕ ਡੀਲਿੰਗ ਤੇ ਨਾ ਲਾਇਓ, ਜਾਂ ਇੰਕਰੀਮੈਂਟ ਰੋਕੇ ਜਾ ਸਕਦੇ ਨੇ, ਜਾਂ ਏਸੀਆਰ ਦੇ ਵਿੱਚ। ਪਰ 4 ਮਹੀਨੇ ਜਿਹੜਾ ਸਮਾਂ ਦਿੱਤਾ ਪੰਜਾਬ ਪੁਲਿਸ ਨੇ, ਇਹਨਾਂ ਚਾਰਾਂ ਨੂੰ ਪ੍ਰੋਮਿਸ ਵੀ ਕੀਤਾ ਹੈਗਾ। ਚਾਰਾਂ ਨੂੰ ਪ੍ਰੋਮਿਸ ਕੀ ਕੀਤਾ ਵੀ ਇਹਨਾਂ ਨੂੰ ਜਿਹੜੇ ਇੰਸਪੈਕਟਰ ਉਹ ਡੀਐਸਪੀ ਬਣਨਗੇ, ਨਾਲ 10-10 ਲੱਖ ਰੁਪਈਆ ਦੇਣਾ ਹੈਗਾ। ਹੁਣ ਸਵਾਲ ਆ ਕਿ ਕਾਨੂੰਨ ਇਹ ਕਹਿੰਦਾ ਕਿ 4 ਐਸਐਚਓ ਕਿ 5 ਐਸਐਚਓ ਇੱਕੋ ਜਗ੍ਹਾ ਤੇ ਕੀ ਕਰਦੇ ਸੀ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈਗਾ। ਹੁਣ ਜਿਹੜੀ ਪੰਜਾਬ ਸਰਕਾਰ ਨੇ ਐਸਆਈਟੀ ਬਣਾਈ ਉਹ ਤਾਂ ਰੱਦ ਹੋ ਗਈ ਆ। ਚੰਡੀਗੜ੍ਹ ਪੁਲਿਸ ਤੇ ਪਰਿਵਾਰ ਨੂੰ ਭਰੋਸਾ, ਕਿਉਂਕਿ ਚੰਡੀਗੜ੍ਹ ਦਾ ਜਿਹੜਾ ਆਈਪੀਐਸ ਆਫੀਸਰ ਹੈ, ਇੱਕ ਤੇ ਆਉਂਦਾ ਵਾ ਪੰਜਾਬ ਤੋਂ, ਉਹ ਇੱਥੇ ਲੱਗਦਾ ਵਾ ਐਸਐਸਪੀ, ਇੱਕ ਆਉਂਦਾ ਹਰਿਆਣੇ ਤੋਂ, ਉਹ ਲੱਗਦਾ ਐਸਐਸਪੀ ਟ੍ਰੈਫਿਕ। ਬਾਕੀ ਇੱਥੇ 7-8 ਜਿਹੜੇ ਆਈਪੀਐਸ ਆਫੀਸਰ ਨੇ ਉਹ ਆਉਂਦੇ ਯੂਟੀ ਕਾਡਰ ਦੇ, ਤੇ ਯੂਟੀ ਕਾਡਰ it means ਕਿ ਉਹ ਸੈਂਟਰ ਸਰਕਾਰ ਦੇ ਹੋ ਗਏ ਨੇ। ਆਈਪੀਐਸ ਅਫਸਰ ਵੈਸੇ ਹੁੰਦੇ ਹੀ ਸੈਂਟਰ ਸਰਕਾਰ ਦੇ ਨੇ, ਪਰ ਫਿਰ ਵੀ ਹੁੰਦਾ ਕਿ ਹਰਿਆਣੇ ਵਾਲਾ ਹੁੰਦਾ ਕਿ ਉਹਨੇ 3 ਸਾਲ ਬਾਅਦ ਹਰਿਆਣੇ 'ਚ ਚਲੇ ਜਾਣਾ, ਪੰਜਾਬ ਵਾਲੇ ਨੇ ਪੰਜਾਬ ਚਲੇ ਜਾਣਾ। ਤੇ ਯੂਟੀ ਵਾਲੇ ਜਿਹੜੇ ਆਈਪੀਐਸ ਆਫੀਸਰ ਆਉਂਦੇ ਨੇ, ਉਹਨਾਂ 3 ਸਾਲ ਲਾ ਕੇ ਕਦੀ ਉਹਨਾਂ ਨੇ ਉੱਥੇ ਪੁਡੂਚੇਰੀ ਚਲੇ ਜਾਣਾ ਹੁੰਦਾ, ਕਦੀ ਅਰੁਣਾਚਲ ਪ੍ਰਦੇਸ਼ ਚਲੇ ਜਾਣਾ ਹੁੰਦਾ, ਕਦੀ ਉਹਨਾਂ ਗੋਆ ਚਲੇ ਜਾਣਾ ਹੁੰਦਾ, ਉਹ ਘੁੰਮਦੇ ਰਹਿੰਦੇ ਹੈਗੇ ਨੇ। ਇਸ ਕਰਕੇ ਕਿਉਂਕਿ ਹਾਈ ਕੋਰਟ ਦੀ ਸੁਪਰਵਿਜ਼ਨਿੰਗ 'ਚ ਹੋਣਾ ਵਾ, ਇਸ ਕਰਕੇ ਇਹ ਜਿਹੜਾ ਮਸਲਾ ਵਾ, ਇਹ ਪੀੜਤ ਪਰਿਵਾਰ ਨੂੰ ਭਰੋਸਾ, ਪੰਜਾਬ ਸਰਕਾਰ ਤੇ ਭਰੋਸਾ ਸੀ ਉਹ ਟੁੱਟ ਗਿਆ, ਤੇ ਪੰਜਾਬ ਪੁਲਿਸ ਤੇ ਉਹਨਾਂ ਨੂੰ ਬਿਲਕੁਲ ਹੀ ਭਰੋਸਾ। ਪਰ ਇਹ ਜਿਹੜੇ ਇੰਸਪੈਕਟਰ ਜਿਹੜੇ ਨੇ, ਉਹਨਾਂ ਦੀ ਐਡੀ ਵੱਡੀ ਨਲਾਇਕੀ, ਲਾਪਰਵਾਹੀ, ਜਿਹੜਾ ਉਹਨਾਂ ਨੇ ਆਪਣਾ ਕਰੀਅਰ ਖਰਾਬ ਕਰ ਲੈਣਾ ਹੈਗਾ।
ਤੁਸੀਂ ਜੇ ਇੱਕ ਤੇ ਲੜੇ ਹੈਗੇ, ਦੂਜਾ ਕੁੱਟਮਾਰ ਕੀਤੀ, ਜੇ ਉਹ ਟ੍ਰੈਫਿਕ ਵਾਇਲੇਸ਼ਨ ਸੀ ਤੇ ਉਹ ਜਿਹੜੇ ਉੱਥੇ ਸਾਰੇ ਦਾਰੂ ਪੀ ਰਹੇ ਉਹਨਾਂ ਦੀ ਵਾਇਲੇਸ਼ਨ ਸੀ। ਜੇ ਰੋਂਗ ਸਾਈਡ ਪਾਰਕਿੰਗ ਲਾਈ ਹੈ ਤੇ ਤੁਸੀਂ ਰੋਂਗ ਸਾਈਡ ਆਏ ਸੀ।
ਜੇ ਦੋਸ਼ੀ ਪਾਏ ਜਾਂਦੇ ਨੇ, ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਵੱਧ ਤੋਂ ਵੱਧ ਕੀ ਸਜ਼ਾ ਹੋ ਸਕਦੀ ਹੈਗੀ ਹੈ?
ਦੇਖੋ, ਉਹਨਾਂ ਦੇਖਣਾ ਹੈਗਾ ਕਿ ਹੈ ਤੇ ਲੜਾਈ ਝਗੜਾ 2351 ਜਾਂ 751 ਵਾਲੀ ਗੱਲ ਹੈਗੀ ਆ, ਪਰ ਕਿਉਂਕਿ ਇੱਕ ਤੁਸੀਂ ਇੱਕ ਕਰਨਲ ਰੈਂਕ ਵੀ ਆ ਜਾਂਦਾ, ਔਰ ਸਭ ਤੋਂ ਵੱਡਾ ਜਿਹੜੀ ਉਹਦੇ 'ਚ ਧਾਰਾ ਲੱਗੀ ਨਾ, ਇੱਕ I card ਖੋਹਣਾ, ਉਹ ਬੜਾ ਸੀਰੀਅਸ ਜੁਰਮ ਹੈਗਾ। ਪਰ ਹੁਣ ਜਿਹੜੇ ਆਈਓ ਹੋਣਗੇ, ਜਿਹੜੇ ਆਈਪੀਐਸ ਅਫਸਰ ਹੋਣਗੇ, ਉਹ ਦੇਖਣਗੇ ਕਿ ਇਹ ਕਿੱਡਾ ਵੱਡਾ ਜੁਰਮ, ਇਹ ਦੇਸ਼ ਧਰੋਹ ਦਾ ਮਸਲਾ ਵਾ। ਇੱਕ I card ਖੋਹਣਾ, ਡਿਸਕਲੋਜ਼ ਕਰਨਾ, I card disclose ਕਰਨਾ ਹੈਗਾ, ਉਹ ਬਹੁਤ ਵੱਡਾ ਸੀਰੀਅਸ ਮਸਲਾ। ਬਾਕੀ ਹੁਣ ਕਿਉਂਕਿ ਐਸਆਈਟੀ ਬਣੀ ਹੈਗੀ ਆ, ਜਿਹੜੇ ਐਸਆਈਟੀ ਦੇ 3 ਦਿਨਾਂ ਤੱਕ ਨਾਮ ਸਾਹਮਣੇ ਆਏ ਨੇ, ਉਹਨਾਂ ਨੂੰ ਵੀ ਹੋਊਗਾ ਨਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਰਿਪੋਰਟ ਦੇਣੀ ਹੈਗੀ ਆ। ਇਹ ਕਿਹੜੀ ਵੀ ਪੰਜਾਬ ਸਰਕਾਰ ਨੂੰ ਜਾਂ ਗਵਰਨਰ ਸਾਹਿਬ ਨੂੰ ਦੇਣੀ, ਉਹਨਾਂ ਹਾਈ ਕੋਰਟ ਦੇਣੀ ਆ। ਹਾਈ ਕੋਰਟ ਦੇਖ ਲੂਗਾ ਕਿ ਕੀ ਰਿਪੋਰਟ ਹੈ, ਕੀ ਰਿਕਮੈਂਡੇਸ਼ਨ ਆਈ ਆ, ਉਹ ਅੱਗੇ ਪੰਜਾਬ ਸਰਕਾਰ ਨੂੰ ਦੇਣਗੇ। ਪੰਜਾਬ ਸਰਕਾਰ ਉਸ ਤੇ ਕੀ ਕਰਦੀ ਹੈਗੀ ਆ, ਉਹ ਵਾ ਕਿ ਪਬਲਿਕ ਡੀਲਿੰਗ ਦੇ ਬਤੌਰ ਤੇ ਕੱਲ੍ਹ ਨੂੰ ਇਹਨਾਂ ਨੂੰ ਐਸਐਚਓ ਲਾਉਣਾ ਕਿ ਨਹੀਂ ਲਾਉਣਾ, ਇਹ ਹੋ ਸਕਦਾ ਇਹਨਾਂ ਦੀ ਪ੍ਰਮੋਸ਼ਨ ਰੋਕੀ ਜਾ ਸਕਦੀ, ਇਹਨਾਂ ਦੀ ਇੰਕਰੀਮੈਂਟ ਰੋਕੀ ਜਾ ਸਕਦੀ। ਉਹ ਹੁਣ ਉਹ ਜਿਹੜੀ ਐਸਆਈਟੀ ਬਣੀ ਉਹਨੇ ਦੇਖਣਾ ਹੈਗਾ, ਔਰ ਜੁਰਮ ਕਿੱਡਾ ਵੱਡਾ ਉਹ ਆ, ਹਨਾ, ਉਹ ਦੇਖਣਾ ਹੈਗਾ ਸਭ ਤੋਂ ਵੱਡਾ ਗੱਲ।